ਬਟਾਲਾ ਦੀ ਪੁਲਿਸ ਨੇ ਇੱਕ ਅਜਿਹੇ ਸ਼ਾਤਰ ਗੈਂਗਸਟਰ ਨੂੰ ਕਾਬੂ ਕੀਤਾ ਹੈ ਜਿਸ ਨੇ ਆਪਣੇ ਭਰਾ ਦੇ ਲਾਇਸੈਂਸ ਉੱਤੇ ਆਪਣੀ ਤਸਵੀਰ ਲਗਾ ਕੇ ਹਥਿਆਰ ਰੱਖੇ ਅਤੇ ਇੱਕ ਕਤਲ ਸਮੇਤ ਕਈ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਸੁੱਚਾ ਸਿੰਘ ਨੇ ਦੱਸਿਆ ਕਿ ਕਾਬੂ ਕੀਤੇ ਗੈਂਗਸਟਰ ਸਤਨਾਮ ਸੱਤਾ ਉੱਤੇ ਕਤਲ ਸਮੇਤ ਕਰੀਬ 20 ਮਾਮਲੇ ਦਰਜ ਨੇ। ਉਹਨਾਂ ਦੱਸਿਆ ਕਿ ਮੁੱਢਲੀ ਤਫਤੀਸ਼ ਦੌਰਾਨ ਸਤਨਾਮ ਨੇ ਕਬੂਲਿਆ ਕਿ ਉਸਨੇ ਇੱਕ ਕਤਲ ਕੀਤਾ ਹੈ ਅਤੇ ਇੱਕ ਮੰਦਰ ਦੇ ਪੁਜਾਰੀ ਨੂੰ ਗੋਲੀ ਮਾਰੀ ਹੈ। ਇਹਨਾਂ ਸਮੇਤ ਕੁੱਲ 4 ਵੱਡੀਆਂ ਵਾਰਦਾਤਾਂ ਨੂੰ ਸਤਨਾਮ ਵੱਲੋਂ ਮੰਨਣ ਦਾ ਦਾਅਵਾ ਕਰਦੀ ਹੋਈ ਬਟਾਲਾ ਦੀ ਪੁਲਿਸ ਨੇ ਰਿਮਾਂਡ ਦੌਰਾਨ ਕਈ ਹੈਰਾਨੀਜਨਕ ਖੁਲਾਸੇ ਹੋਣ ਦੀ ਗੱਲ ਆਖੀ।
ਇੱਕ 32 ਬੋਰ ਦਾ ਪਿਸਟਲ ਸਮੇਤ 8 ਕਾਰਤੂਸ 32 ਬੋਰ ਸਮੇਤ ਕੁਛ ਕਾਰਤੂਸ 12 ਬੋਰ, ਕੁਛ ਕਾਰਤੂਸ 12 ਬੋਰ ਗਨ, ਇੱਕ ਫੇਕ 38 ਬੋਰ ਦਾ ਰਿਵੋਲਵਰ ਰਿਕਵਰ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ 145/17 ਥਾਣਾ ਸਿਵਲ ਲਾਈਨ ਬਟਾਲਾ ਦਰਜ ਰਜਿਸਟਰ ਕਰਵਾਇਆ। ਡਿਊਰਿੰਗ ਇਨਵੈਸਟੀਗੇਸ਼ਨ ਸਤਨਾਮ ਸਿੰਘ ਸੱਤਾ ਸੰਦਲਪੁਰ ਨੇ ਮੰਨਿਆ ਕਿ ਉਸਦੇ ਭਰਾ ਦਾ ਲਾਇਸੈਂਸ ਆ ਬਲਕਾਰ ਸਿੰਘ ਸਨ of Nirmal Singh ਦੇ ਨਾਮ ਪਰ, ਜਿਸ ਦੇ ਉੱਤੇ ਉਹਨੇ ਆਪਣੀ ਫੋਟੋ ਲਾ ਕੇ ਉਹਨੂੰ ਡੀਸੀ ਆਫਿਸ ਤੋਂ ਮੈਨੀਪੂਲੇਟ ਕਰਕੇ ਰੀਨਿਊ ਕਰਵਾ ਕੇ 38 ਬੋਰ ਦਾ ਜਿਹੜਾ ਪਿਸਟਲ, ਸੌਰੀ 32 ਬੋਰ ਦਾ ਜਿਹੜਾ ਪਿਸਟਲ ਆ, ਉਹਨੂੰ ਉਸ ਲਾਇਸੈਂਸ 'ਤੇ ਚੜਵਾ ਲਿਆ। ਇਸ ਮੁਕੱਦਮੇ ਦੀ ਪੁੱਛਗਿੱਛ ਦੇ ਦੌਰਾਨ ਉਹਨੇ ਕਨਫੈਸ਼ਨ ਕੀਤਾ ਕਿ ਮੈਂ 13/12/16 ਨੂੰ ਇੱਕ ਰੇਹੜੀ ਵਾਲੇ ਦਾ ਜੋ ਮੇਰਾ ਅਚਾਨਕ ਤਕਰਾਰ ਹੋ ਗਿਆ ਸੀ ਤੇ ਮੈਂ ਆਪਣੇ ਇਸੇ 32 ਬੋਰ ਦੇ ਪਿਸਟਲ ਦੇ ਨਾਲ ਉਹਦਾ ਮਰਡਰ ਕਰਤਾ ਸੀਗਾ। ਤੇ ਉਸ ਤੋਂ ਇਲਾਵਾ 21/12/16 ਨੂੰ ਇੱਕ ਗਾਂਧੀ ਕੈਂਪ ਦੇ ਵਿੱਚ ਮੰਦਰ ਦੇ ਪੁਜਾਰੀ 'ਤੇ ਗੋਲੀ ਚਲਾ ਕੇ ਉਹਨੂੰ ਜ਼ਖਮੀ ਕਰ ਦਿੱਤਾ ਸੀਗਾ। ਇਸ ਬੰਦੇ ਦੀ ਅਰੈਸਟ ਦੇ ਨਾਲ ਸਾਡੀਆਂ ਦੋ ਹੋਰ ਅਨਸੋਲਵਡ ਕੇਸ, ਜਿਹੜੇ ਬਲਾਈਂਡ ਕੇਸ ਸੀਗੇ, ਉਹ ਸੋਲਵ ਹੋਏ ਆ ਤੇ ਅਜੇ ਅੱਗੇ ਤਫਤੀਸ਼ ਜਾਰੀ ਆ। ਅੱਜ ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਫਿਰ ਇਸ ਤੋਂ ਹੋਰ ਸਾਨੂੰ ਇੰਕਸ਼ਾਫ ਹੋਣ ਦੀ ਉਮੀਦ ਆ।